ਲਓ ਜੀ ਮੇਰੇ ਮਿੱਤਰੋ, ਅਸੀਂ ਤੁਹਾਡੇ ਮਨੋਰੰਜਨ ਵਾਸਤੇ ਲੈ ਕੇ ਆਏ ਹਾਂ ਇੱਕ ਹੋਰ ਫਨੀ ਕਮੈਂਟ ਵਾਲੀ ਬੰਬ ਵੀਡੀਓ। ਲਓ ਜੀ, ਦੇਖੋ ਤੁਸੀਂ।
ਉਹ ਮੁੰਡਾ ਕਿੱਥੋਂ ਖੇਡ ਲੂ ਕਬੱਡੀਆਂ, ਜਿਹੜਾ ਬਣ ਗਿਆ ਰਾਣੀ ਹਾਰ ਦਾ, ਐਵੇਂ ਚੱਕੀ ਅਸਲਾ ਮੰਡੀਰ ਫਿਰਦੀ, ਇੱਕ ਵਿੱਚ ਗੋਲੀ ਸੂਰਮਾ ਹੀ ਮਾਰਦਾ।
ਇਹਨੇ ਬੁੱਢੀ ਮਾਰ ਦੇਣੀ ਕਿਸੇ ਦਿਨ। ਪੰਜਾਬ ਸਰਕਾਰ ਨੂੰ ਬੇਨਤੀ ਆ, ਮਾਤਾ ਦੀ ਜਾਨ ਖਤਰੇ ਵਿੱਚ ਆ, ਮਾਤਾ ਨੂੰ ਬਚਾਓ। ਅਸਲੇ ਨੂੰ ਛੱਡ, ਆਂਟੀ ਦੇ ਪੱਦ ਨਿਕਲੇ ਪਏ ਆ, ਥੱਲੇ ਤਾਰ ਦੇ, ਕਦੇ ਪੱਦਾਂ ਦੇ ਨਾਲ ਨਾਲ ਸਾਹ ਵੀ ਨਾ ਨਿਕਲ ਜਾਣ।
ਚੱਕੀ ਅਸਲਾ ਮੰਡੀਰ ਫਿਰਦੀ, ਇੱਕ ਵਿੱਚ ਗੋਲੀ ਸੂਰਮਾ ਹੀ ਮਾਰਦਾ, ਸੂਰਮਾ ਹੀ ਮਾਰਦਾ।
ਦੋਸਤੋ, ਗੁੱਸਾ ਨਾ ਕਰੋ, ਬਾਬੇ ਦੀ ਦਵਾਈ ਚੱਲਦੀ। ਬੁੱਢੀ ਮਾਈ ਵੀ ਸੋਚਦੀ, ਕਿਹੋ ਜਿਹੇ ਕੰਜਰ ਦੇ ਵੱਸ ਪੈ ਗਈ। ਸੂਰਮੇ ਦਾ ਤੇ ਪਤਾ ਨਹੀਂ, ਤੂੰ ਮਾਈ ਜ਼ਰੂਰ ਮਾਰ ਦੇਣੀ।
ਕਿਵੇਂ ਹੈ? ਹਾਂ, ਠੀਕ ਹੈ ਗਾਇਸ।
ਤੂੰ ਨਾ ਮੈਨੂੰ ਗੁੱਸਾ ਚੜ੍ਹਦਾ ਤੇਰੇ ਤੇ, ਮੇਰੀ ਵੀਡੀਓ ਦੀ ਨਾ ਬਣਾਇਆ ਕਰ 24 ਘੰਟੇ।
ਗਾਇਸ, ਵਿਆਹ ਤੋਂ ਪਹਿਲਾਂ ਬੜੇ ਖਰਚੇ ਕਰਾਏ ਨੇ, ਹੁਣ ਗਿਣ ਗਿਣ ਕੇ ਬਦਲੇ ਲਊਂਗਾ।
ਆ ਟਿਕਦਾ ਨਹੀਂ ਗਾ ਕਾਲਾ ਜਿਹਾ, ਆ ਟਿਕਦਾ ਨਹੀਂ ਗਾ।
ਆ ਟਿਕਦਾ ਨਹੀਂ ਕਾਲਾ ਜਿਹਾ। ਭੈਣੇ ਸੰਗ ਨਾ, ਤੂੰ ਤਾਂ ਮਾਣ ਕਰਕੇ, ਅੱਜ ਕੱਲ੍ਹ ਦੀਆਂ ਘਰੇਲੂ ਕੁੜੀਆਂ ਕਿੱਥੇ ਮਿਲਦੀਆਂ, ਨਾਲੇ ਘਰ ਦੇ ਕੰਮ ਤੇ ਨਾਲੇ ਸ਼ਰਮ। ਮਾਰ ਪਤੀਲਾ ਚੱਕ ਕੇ ਇਹਦੇ ਸਿਰ ਵਿੱਚ।
ਗਾਇਸ, ਦੇਖੋ।
ਡੈਡੀ, ਆ ਲੋਕਾਂ ਨੂੰ ਵਿਖਾਉਂਦਾ ਮੈਂ ਭਾਂਡੇ ਮਾਂਜਦੇ ਆ।
ਲੋਕਾਂ ਨੂੰ ਵਿਖਾ ਵਿਖਾ ਕੇ ਤਾਂ ਤੇਰੇ ਤੇ ਲਾਏ ਪੈਸੇ ਪੂਰੇ ਕਰਨੇ। ਡੋਲੂ ਮਾਰ ਇਹਦੇ। ਜਾ ਮੇਰਾ ਵੀਰ, ਚੋਰੀਆਂ ਚਾਰੀਆਂ ਕਰ ਜਾ ਕੇ ਕਿਹੜੀ ਕੰਮੀਂ ਪੈ ਗਿਆ। ਮੂੰਹ ਵਿੱਚ ਬਿਮਲ ਗੁਟਕਾ ਹੈ ਤੇਰੇ, ਨਾਸਾਂ ਵਿੱਚ ਅਮਾਜ਼ੋਨ ਦੇ ਜੰਗਲ ਹੈ ਤੇਰੇ। ਖਾ ਖਾ ਗੁਟਕਾ ਦੰਦਾਂ ਦੀ ਭੈਣ ਕੜੀ ਪਈ ਆ। ਇਹਦੇ ਟਾਈਮ ਕਰੋਨਾ ਕਿੱਥੇ ਸੀ?
ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ਾ ਮੇਰੀਆਂ, ਭੁੱਲਾਂ ਬਖਸ਼ਾ ਮੇਰੀਆਂ।
ਤੇਰੇ ਦਰ ਤੇ ਆਇਆ, ਕੱਛਾ ਨੀਲੇ ਰੰਗ ਦਾ ਪਾਇਆ। ਤੇਰੇ ਦਰ ਤੇ ਆਇਆ, ਨੀਲਾ ਰੰਗ ਸਭ ਨੂੰ ਵਿਖਾਇਆ, ਤੇ ਮੈਂ ਸਭ ਦਾ ਧਿਆਨ ਭਟਕਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੈਂ ਨੀਲਾ ਰੰਗ ਪਾਇਆ, ਤੁਸੀਂ ਗਲਤੀਆਂ ਦੱਸੋ ਮੇਰੀਆਂ।
ये भगवान, क्या जुल्म है।
ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ।
ਫਰੋਜੀ ਫਰੋਜੀ ਹੋਇਆ ਪਿਆ ਕੰਮ। ਗੰਦੀ ਕਤੀੜ। ਬੰਦਾ ਕਿੰਨਾ ਕੁ ਸੁੱਚਾ ਰਹਿ ਲਵੇਗਾ, ਪਰ ਇਹੋ ਜਿਹੀਆਂ ਰਹਿਣ ਤਾਂ ਨਹੀਂ ਦਿੰਦੀਆਂ।
ਵੇ ਤੇਰੀ ਘੜੀ ਦੱਸੇ ਚੰਗਾ ਟਾਈਮ ਚੱਲਦਾ।
ਕਫ ਤਾਈਂ ਲਈ ਦੇ ਚੜਾ।
ਸੁੰਨੀਆਂ ਨੇ ਬਾਹਾਂ ਤੇਰੀ ਜਾਨ ਦੀਆਂ।
ਲਾਹ ਲੈ ਮੇਰੇ ਗੁੱਟ ਚੋਂ ਕੜਾ।
ਥੋੜ੍ਹਾ ਬਹੁਤ ਲਿਆ ਕਰ ਪਤੰਦਰਾ ਨਹਾ। ਕਾਲੀਆਂ ਨੇ ਬਾਹਾਂ ਤੇਰੀ ਜਾਨ ਦੀਆਂ। ਮੁੰਡੇ ਨੇ ਤਾਂ ਨਾਰੀਅਲ ਨਹਿਰ 'ਚ ਹੀ ਸੁੱਟਿਆ, ਪਰ ਕੁੜੀ ਤਾਂ ਲੱਗਦਾ ਟੋਭੇ 'ਚ ਹੀ ਸਿੱਟ ਆਈ।
ਵੇ ਤੇਰੀ ਘੜੀ ਦੱਸੇ ਚੰਗਾ ਟਾਈਮ ਚੱਲਦਾ।
ਕਫ ਤਾਈਂ ਲਈ ਦੇ ਚੜਾ।
ਸੁੰਨੀਆਂ ਨੇ ਬਾਹਾਂ ਤੇਰੀ ਜਾਨ ਦੀਆਂ।
ਲਾਹ ਲੈ ਮੇਰੇ ਗੁੱਟ ਚੋਂ ਕੜਾ।
ਲੰਡੀਆਂ ਨੇ ਬਾਹਾਂ ਤੇਰੇ ਯਾਰ ਦੀਆਂ, ਟੀ-ਸ਼ਰਟ ਲਈ ਉਹਨੇ ਪਾ। ਕਾਲੀਆਂ ਨੇ ਬਾਹਾਂ ਤੇਰੇ ਯਾਰ ਦੀਆਂ। ਕਾਸ਼ ਆਨਲਾਈਨ ਰੋੜੇ ਵੱਜਦੇ ਹੁੰਦੇ।
अरे, कहना क्या चाहते हो?
ਦੋਸਤੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।